ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਹਰ ਵਾਰ ਦੀ ਤਰ੍ਹਾਂ ਜਿਵੇਂ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਉਣੇ ਆ, ਅੱਜ ਵੀ ਅਸੀਂ ਤੁਹਾਡੇ ਲਈ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਏ ਆ ਜਿਹੜੀ ਤੁਹਾਨੂੰ ਪੂਰਾ ਫਾਇਦਾ ਕਰੂਗੀ ਜੀ। ਜਾਣਕਾਰੀ ਭਰਪੂਰ ਵੀਡੀਓ ਹੈ ਰਾਜੇ। ਤੇ ਅੱਜ ਅਸੀਂ ਬਾਈ ਬਠਿੰਡੇ ਵਾਲੇ ਕੋਲੇ ਆਏ ਆ, ਜਿਹਦਾ ਚੈਨਲ ਵੀ ਹੈਗਾ ਬਰਾੜ ਬਠਿੰਡੇ ਵਾਲਾ। ਬਾਈ ਜਿਹੜਾ ਬੱਕਰੀ ਪਾਲਣ ਦਾ ਕੰਮ ਵੀ ਕਰਦਾ ਹਨਾ ਬਾਈ ਜੀ। ਤੇ ਇੱਕ ਬਾਈ ਨੇ ਕੈਂਪ ਚਲਾਇਆ ਜਿਹੜਾ ਕੀ ਹੈ ਆਪਾਂ ਨੂੰ ਜਾਣਕਾਰੀ ਦਿੰਦਾ ਹੈ ਕੈਂਪ ਦੇ ਵਿੱਚ ਲਾਉਣ ਦੇ ਲਈ। ਜਿਵੇਂ ਆਪਾਂ ਬੱਕਰੀਆਂ ਦੇ, ਜਿਵੇਂ ਕਈ ਵਾਰੀ ਆਪਣੇ ਕੋਲ ਇਹੋ ਜਿਹਾ ਸਿਸਟਮ ਹੁੰਦਾ ਕਿ ਆਪਾਂ ਬੱਕਰੀ ਪਾਲਣ ਦਾ ਆਪਾਂ ਨੂੰ ਸ਼ੌਂਕ ਹੁੰਦਾ, ਪਰ ਆਪਣੇ ਕੋਲੇ ਜਰੀਆ ਨਹੀਂ ਹੁੰਦਾ ਬੱਕਰੀ ਪਾਲਣ ਦੇ ਲਈ। ਬਾਈ ਜਾਣਕਾਰੀ ਵੀ ਦਿੰਦਾ ਹੈ। ਤੇ ਕਈ ਬਾਈ ਐਵੇਂ ਹੁੰਦਾ ਕਿ ਆਪਾਂ ਬੱਕਰੀਆਂ ਰੱਖ ਵੀ ਲੈਂਦੇ ਆ ਤੇ ਬੱਕਰੀਆਂ ਦੇ ਵਿੱਚ ਘਾਟਾ ਖਾ ਲੈਂਦੇ ਆ। ਉਹ ਵੀ ਬਾਈ ਤੋਂ ਆਪਾਂ ਜਾਣਕਾਰੀ ਲਵਾਂਗੇ ਕਿ ਬਾਈ ਨੇ ਜਿਹੜਾ ਆਪਣਾ ਕੈਂਪ ਚਲਾਇਆ, ਉਹ ਕੈਂਪ ਦੇ ਵਿੱਚ ਕੀ ਕੀ ਬਾਈ ਆਪਣੀ ਫੀਸ ਹੈ, ਕੀ ਸਿਸਟਮ ਹੈ ਤੇ ਕਿਵੇਂ ਬਾਈ ਜਿਹੜਾ ਕੀ ਹੈ ਜਾਣਕਾਰੀ ਦਿੰਦਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਕੁਲਵਿੰਦਰ, ਅਤੇ ਜਿੰਨੇ ਬਾਈ ਤੁਹਾਡੇ ਚੈਨਲ ਤੇ ਹਨਾ ਜੁੜੇ ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਵੀਰੇ ਸਵਾਗਤ ਆ ਆਪਣੇ ਫਾਰਮ ਤੇ।
ਹਾਂਜੀ ਬਾਈ।
ਹਾਂਜੀ
ਬਾਈ ਇੱਕ ਆਪਾਂ ਨੂੰ ਇਹ ਦੱਸਿਓ ਜੀ, ਜਿਹੜਾ ਪਿੱਛੇ ਜੇ ਆਪਣਾ ਸੀਗਾ ਕੈਂਪ ਲੱਗਿਆ ਸੀ ਹਨਾ ਜੀ, ਉਹ ਕੈਂਪ ਹੁਣ ਪੂਰਾ ਖਤਮ ਹੋ ਗਿਆ ਜੀ?
ਹਾਂਜੀ ਹਾਂਜੀ ਹਾਂਜੀ। ਹਾਂ, ਇਹ ਆਪਣੀ ਹੁੰਦੀ ਹੈ ਜੀ ਫਾਰਮ ਤੇ ਹਨਾ, ਕੋਠੇ ਕੋਰ ਸਿੰਘ ਵਾਲੇ। ਇਹ ਟ੍ਰੇਨਿੰਗ ਹੁੰਦੀ ਹੈ, ਟ੍ਰੇਨਿੰਗ ਕੈਂਪ ਹੁੰਦਾ 2 ਦਿਨ ਦਾ, ਜਿਹਦੇ ਵਿੱਚ ਆਪਾਂ ਸਾਰਾ ਬੱਕਰੀ ਪਾਲਣ ਦਾ ਹਨਾ ਸਾਰੀ ਟ੍ਰੇਨਿੰਗ ਹੁੰਦੀ ਹੈ, ਪ੍ਰੈਕਟੀਕਲ ਟ੍ਰੇਨਿੰਗ ਹੁੰਦੀ ਹੈ, ਖਰੀਦਦਾਰੀ ਤੋਂ ਲੈ ਕੇ ਵੇਚਦਾਰੀ, ਮਾਰਕੀਟ ਦਾ ਤੇ ਖਾਣ ਪੀਣ ਦਾ, ਉਹਦਾ ਸੁੱਕੇ ਚਾਰੇ ਤੇ ਬਰੀਡਰ ਕਿਵੇਂ ਰੱਖਣਾ, ਸ਼ੈੱਡ ਕਿਵੇਂ ਪਾਉਣਾ, ਫਿਰ ਉਹਦਾ ਟ੍ਰੀਟਮੈਂਟ ਜੇ ਬਿਮਾਰ ਨਾ ਹੋਣ ਦੇ ਆਪਾਂ ਜਾਂ ਬਿਮਾਰ ਹੋ ਵੀ ਗਏ ਕੀ ਟ੍ਰੀਟਮੈਂਟ ਕਰਨਾ, ਸਾਰਾ ਸਿਸਟਮ ਉਹਦੇ ਵਿੱਚ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਉਹਦੇ ਵਿੱਚ ਆਪਾਂ ਇੱਕ ਹੁੰਦਾ ਜਿਹੜਾ ਸੈਂਟਰ ਗੌਰਮੈਂਟ ਤੋਂ ਅਪਰੂਵਡ ਇੱਕ ਪ੍ਰਮਾਣ ਪੱਤਰ ਦਿੰਦੇ ਆ।
ਹਾਂ
ਜੇ ਕੋਈ ਵੀ ਸਟੇਟ ਦੀ ਜਾਂ ਸੈਂਟਰ ਗੌਰਮੈਂਟ ਦੀ ਸਕੀਮ ਆਉਂਦੀ ਹੈ ਬੱਕਰੀ ਪਾਲਣ ਤੇ, ਉਹ ਆਪਣਾ ਸਰਟੀਫਿਕੇਟ ਉਹਦਾ ਕੰਮ ਦਿੰਦਾ।
ਹਾਂਜੀ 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 ਹਾਂਜੀ। ਤੇ ਜਿਹੜਾ ਬਾਈ ਇਹ ਆਪਣਾ ਕੈਂਪ ਲਾਉਣਾ ਚਾਹੁੰਦੇ ਆ ਜੀ, ਠੀਕ ਹੈ, ਤੇ ਇਹ ਕੈਂਪ ਦਾ ਫਿਰ ਮਤਲਬ ਕਿਵੇਂ ਆਪਣਾ ਹੁੰਦਾ ਕਿ ਫੀਸ ਵਗੈਰਾ ਰੱਖੀ ਹੈ ਤੁਸੀਂ ਜੀ?
ਹਾਂਜੀ ਹਾਂਜੀ ਹਾਂਜੀ। ਇਹਦੀ ਬਹੁਤ ਜੈਨੂਅਲ ਫੀਸ ਰੱਖੀ ਹੈ, 4500 ਰੁਪਈਆ ਫੀਸ ਹੈ।
ਪਰ ਪਰਸਨ ਜੀ?
ਹਾਂਜੀ, ਜਿਹਦੇ ਵਿੱਚ ਰਹਿਣ ਦਾ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ, ਸਰਟੀਫਿਕੇਟ ਹੋ ਗਿਆ ਤੇ ਸਾਰੀ ਟ੍ਰੇਨਿੰਗ ਹੋ ਗਈ।
ਠੀਕ ਠੀਕ ਹੈ ਜੀ।
ਤੇ 1500 ਤੇ ਆਧਾਰ ਕਾਰਡ ਐਡਵਾਂਸ ਭੇਜਣਾ ਹੁੰਦਾ, ਰਜਿਸਟ੍ਰੇਸ਼ਨ ਫੀਸ ਹੁੰਦੀ ਹੈ, ਕਿਉਂਕਿ ਆਪਣੇ ਕੋਲੇ ਹਰ ਮਹੀਨੇ ਹੁੰਦੇ ਆ 30 ਕੈਂਡੀਡੇਟਾਂ ਨੂੰ ਆਪਾਂ ਟ੍ਰੇਨਿੰਗ ਦੇ ਸਕਦੇ ਹਾਂ ਉਦੋਂ।
ਠੀਕ ਹੈ ਜੀ। ਠੀਕ ਹੈ ਜੀ। ਸੀਟਾਂ ਰੱਖੀਆਂ ਤੁਸੀਂ ਲਿਮਟਿਡ ਸੀਟਾਂ ਜੀ?
ਹਾਂਜੀ, 30 ਸੀਟਾਂ ਹੁੰਦੀਆਂ, ਕਿਉਂਕਿ ਆਪਾਂ ਜ਼ਿਆਦਾ ਇਕੱਠ ਜਿਹਾ ਨਹੀਂ ਮਾਰਦੇ।
ਠੀਕ ਹੈ ਜੀ।
ਕਈ ਟ੍ਰੇਨਿੰਗਾਂ ਤੇ ਵੇਖਿਆ ਹੋਣਾ 50-50 100-100 ਬੰਦਾ ਸੱਦ ਲੈਂਦੇ ਆ, ਉਹ ਪੈਸਾ ਇਕੱਠਾ ਕਰਨ ਦਾ ਹੁੰਦਾ।
ਉਹ ਕਈ ਵਾਰੀ ਐਵੇਂ ਹੁੰਦਾ। ਹਾਂ
ਪਰ ਆਪਣਾ ਮੇਰਾ ਕੀ ਹੁੰਦਾ, ਇਕੱਲੇ ਇਕੱਲੇ ਬੰਦੇ ਨੂੰ ਗੋਦ ਲੈਣਾ।
ਹਾਂ, ਬਿਲਕੁਲ ਜੀ।
ਜਿਹੜੀ ਟ੍ਰੇਨਿੰਗ ਦਾ ਹੁੰਦਾ ਵੀਰੇ, ਇਹ ਹੁੰਦਾ ਉਸਤਾਦ ਧਾਰਨ ਵਾਲੀ ਗੱਲ। ਚਲੋ ਅੱਜ ਮਾਡਰਨ ਆਪਾਂ ਟ੍ਰੇਨਿੰਗ ਕਹਿ ਦਿੰਦੇ ਆ, ਜਿਵੇਂ ਪਹਿਲਾਂ ਵਾਲੇ ਟਾਈਮ 'ਚ ਆਪਾਂ ਉਸਤਾਦ ਧਾਰਦੇ ਹਰੇਕ ਕੰਮ 'ਚ, ਕੋਈ ਆਪਾਂ ਬਿਜਲੀ ਦਾ ਕੰਮ ਲੱਕੜ ਦਾ ਸਿੱਖਣਾ ਹੈ, ਕੋਈ ਕਬੂਤਰਾਂ ਦਾ, ਮੁਰਗਿਆਂ ਦਾ, ਉਸਤਾਦ ਧਾਰਦੇ ਸੀਗੇ, ਉਹ ਚੱਕਰ ਹੀ ਹੋ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਆਪਾਂ ਉਸਤਾਦ ਬਣੀਏ ਤਾਂ ਢੰਗ ਨਾਲ ਬਣੀਏ, ਤੇ ਨਵੇਂ ਬੰਦੇ ਨੂੰ ਆਪਾਂ ਡੁੱਬਣ ਨਾ ਦੇਈਏ, ਇਹੀ ਉਸਤਾਦ ਦਾ ਕੰਮ ਹੁੰਦਾ ਹੈ।
ਨਹੀਂ, ਹਾਂਜੀ, ਇਹ ਹੁੰਦਾ ਨਾ ਬਾਈ, ਜਿਵੇਂ ਤੁਸੀਂ ਕਹਿਣਾ ਜੀ, ਤੁਹਾਡੀ ਗੱਲ ਦੇ ਵਿੱਚੋਂ ਗੱਲ ਹੈ ਕਿ ਜਿਵੇਂ ਤੁਸੀਂ ਕਹਿਣਾ ਜੀ ਉਸਤਾਦ ਧਾਰਨ ਵਾਲਾ ਨਾ, ਤੇ ਜਿਵੇਂ ਉਸਤਾਦ ਧਾਰਨ ਤੋਂ ਪਹਿਲਾਂ ਜਿਵੇਂ ਜਿਹੜੇ ਉਸਤਾਦ ਹੁੰਦਾ ਉਹਦਾ ਵੀ ਕੋਈ ਅੱਗੇ ਉਸਤਾਦ ਹੁੰਦਾ ਜੀ, ਜਾਂ ਹੁਣ ਜਿਵੇਂ ਆਪਾਂ ਕਿਸੇ ਨੂੰ ਜਾਣਕਾਰੀ ਦਿੰਦੇ ਆ ਨਾ ਜੀ, ਕੋਈ ਆਪਣੇ ਕੋਲੇ ਜਾਂ ਤਾਂ ਐਕਸਪੀਰੀਅੰਸ ਹੁੰਦਾ ਜੀ ਕਿ ਆਪਾਂ ਉਹ ਕਿੱਤੇ ਦੇ ਵਿੱਚ ਨਾਲ ਜੁੜੇ ਹੁੰਦੇ ਆ ਜੀ, ਜਾਂ ਆਪਣਾ ਕੋਈ ਮੰਨ ਕੇ ਚੱਲੋ ਜੀ ਆਪਾਂ ਇੱਧਰ ਉੱਧਰ ਫੀਲਡਾਂ ਦੇ ਵਿੱਚ ਜਾ ਕੇ ਕੋਈ ਆਪਾਂ ਕੈਂਪ ਵਗੈਰਾ ਲਾ ਲਾ ਕੇ ਜੀ ਇਹ ਚੀਜ਼ਾਂ ਸਿੱਖਦੇ ਆ ਜੀ।
ਹਾਂਜੀ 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 ਹਾਂਜੀ। ਹਾਂ ਵੀਰੇ ਕੁਲਵਿੰਦਰ, ਵਧੀਆ ਤੇਰਾ ਸਵਾਲ ਹੈ। ਹੁਣ ਜਿਵੇਂ ਪਹਿਲਾਂ ਲੋਕ ਆ ਮੰਡੀਆਂ ਦੇ ਪਿੱਛੇ ਪਏ, ਬੱਕਰਾ ਮੰਡੀ ਹਨਾ, ਦਿਨ ਚ ਪੰਜ ਪੰਜ, ਹੁਣ ਲੋਕ ਮੰਡੀਆਂ ਵਾਲੀ ਟ੍ਰੇਨਿੰਗ ਵਾਲੇ ਪਾਸੇ ਆਈ ਜਾਂਦੇ ਆ।
ਹਾਂਜੀ ਹਾਂਜੀ,
ਪਰ ਟ੍ਰੇਨਿੰਗ ਦੇਣਾ, ਕਿਸੇ ਨੂੰ ਸਿਖਾਉਣਾ ਕੰਮ ਬਹੁਤ ਬਈ ਘਰ ਦੂਰ ਆ ਇਹਦੇ।
ਠੀਕ ਹੈ ਜੀ।
ਤੇ ਜਿਵੇਂ ਮੇਰਾ ਉਸਤਾਦ ਆ, ਜਿਵੇਂ ਬਾਈ ਗੁਰਜੀਤ ਹੈ, ਠੀਕ ਹੈ, ਤੇ ਜਿਹਤੋਂ ਆਪਾਂ ਪਹਿਲਾ ਕੰਮ ਸ਼ੁਰੂ ਕੀਤਾ ਸੀਗਾ, ਤੇ ਕੰਮ ਸਿੱਖਿਆ ਮੈਂ ਬਾਹਲੇ ਬੰਦਿਆਂ ਤੋਂ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੰਨ ਲਓ ਜਿਹੜੇ ਬੰਦੇ ਤੋਂ ਗੁਣ ਲਿਆ ਗਿਆ, ਗੁਰ ਲਿਆ ਗਿਆ, ਪੁਰਾਣੇ ਆਈਡੀਆਂ ਤੋਂ, ਚੰਗੇ ਫਾਰਮਰਾਂ ਤੋਂ, ਬਾਹਰ ਹਰਿਆਣਾ ਰਾਜਸਥਾਨ ਚ ਮੈਂ ਬਈ ਆਪਦੀ ਕਾਰ ਤੋੜ ਲਈ, ਮੇਰੇ ਕੋਲ ਨਵੀਂ ਸਵਿਫਟ ਸੀਗੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਹਾਂ, ਉਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਿਵੇਂ ਆਪਾਂ ਐਕਸਪੀਰੀਅੰਸ ਕਰ ਕਰ ਚੀਜ਼ਾਂ ਨੂੰ ਸਿੱਖੀਏ ਨਾ ਜੀ।
ਹਾਂਜੀ ਹਾਂਜੀ ਹਾਂਜੀ। ਕੋਈ ਮੇਲਾ ਨਹੀਂ ਛੱਡਿਆ, ਕੋਈ ਮੰਡੀਆਂ ਲਗਾਤਾਰ ਵਪਾਰ ਕੀਤਾ, ਸਾਰਾ A to Z ਆਪਾਂ ਬਈ ਗਿਆਨ, ਪਰ ਸਾਰੀ ਉਮਰ ਬੰਦਾ ਸਿੱਖਦਾ ਰਹਿੰਦਾ।
ਹਾਂਜੀ, ਸਿੱਖਦਾ ਰਹਿੰਦਾ ਜੀ।
ਪਰ ਜਿਹੜਾ ਆਪਣੇ ਤੋਂ ਟ੍ਰੇਨਿੰਗ ਲੈ ਕੇ ਜਾਊ, ਇਹ ਮੈਂ ਕਹਿ ਦਿੰਦਾ ਉਹ ਕਾਮਯਾਬ 101% ਹੋਊਗਾ। ਇਕੱਲੇ ਘਰੇ ਜਾ ਕੇ ਮੈਂ ਪੱਠੇ ਨਹੀਂ ਪਾਉਣੇ, ਪੱਠੇ ਉਹਨੂੰ ਆਪ ਨੂੰ ਮਿਹਨਤ ਆਪ ਕਰਨੀ ਹੈ, ਉਹਨੂੰ ਗਾਈਡ ਕਰਨ ਦੇ ਵਿੱਚ ਕੋਈ ਕਮੀ ਨਹੀਂ ਆਪਾਂ ਛੱਡਦੇ ਬਈ।
ਠੀਕ ਹੈ ਜੀ। ਹੂੰ, ਠੀਕ ਹੈ ਜੀ। ਨਹੀਂ ਤੇ ਕਈ ਵਾਰੀ ਐਵੇਂ ਹੁੰਦਾ ਬਈ ਕਿ ਜਿਵੇਂ ਆਪਾਂ ਹੁਣ ਟ੍ਰੇਨਿੰਗ ਦੇਤੀ ਹੈ ਨਾ ਜੀ, ਕੋਈ ਵੀ ਕੰਮ ਹੈ, ਚਲੋ ਆਪਣੇ ਬੱਕਰੀ ਪਾਲਣ ਦੇ ਨਾਲ ਰੱਖ ਲਓ ਜਾਂ ਕੋਈ ਹੋਰ ਸਿਸਟਮ ਦੇ ਰੱਖ ਲਓ, ਕਿ ਆਪਾਂ ਕਿਸੇ ਨੂੰ ਟ੍ਰੇਨਿੰਗ ਦਿੰਦੇ ਹਾਂ ਨਾ ਜੀ, ਟ੍ਰੇਨਿੰਗ ਦੇਣ ਤੋਂ ਬਾਅਦ ਆਪਣੀ ਟ੍ਰੇਨਿੰਗ ਖਤਮ ਹੁੰਦੀ ਜਾਂਦੀ ਹੈ।
ਹਾਂਜੀ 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 ਹਾਂਜੀ
ਕਈ ਵਾਰ ਅਗਲਾ ਆਪਾਂ ਨੂੰ ਫੋਨ ਕਰਦਾ ਜਾਂ ਆਪਾਂ ਨੰਬਰ ਦਿੰਦੇ ਹਾਂ ਨਾ ਜੀ ਉਹਨੂੰ, ਆਪਾਂ ਨੂੰ ਫੋਨ ਕਰਦਾ ਜੀ, ਆਪਾਂ ਫੋਨ ਵੀ ਨਹੀਂ ਅਟੈਂਡ ਕਰਦੇ, ਜਾਂ ਆਪਾਂ ਕਹਿ ਦਈਏ ਕਿ ਜੀ ਬਾਈ ਆਪਣਾ ਕੋਈ ਹੋਰ ਸਿਸਟਮ ਕੋਈ ਰੱਖਿਆ ਜੀ, ਆਪਾਂ ਵੈਬਸਾਈਟ ਰੱਖੀ ਹੈ ਨਾ ਜੀ, ਉਹਦੇ ਉੱਪਰ ਆਪਾਂ ਨੂੰ ਮੈਸੇਜ ਜਾਂ ਕੋਈ ਚੀਜ਼ ਆਉਂਦੀ, ਆਪਾਂ ਉਹ ਵੀ ਨਹੀਂ ਆਪਾਂ ਕਿਸੇ ਦਾ ਸੀਨ ਕਰਦੇ।
ਹਾਂਜੀ ਹਾਂਜੀ ਹਾਂਜੀ।
ਉਹੋ ਜਿਹਾ ਕੰਮ ਤਾਂ ਨਹੀਂ ਆਪਣਾ ਬਾਈ?
ਨਹੀਂ ਨਹੀਂ ਵੀਰੇ, ਆਪਾਂ ਨੂੰ ਹੋ ਗਏ 2 ਸਾਲ, ਠੀਕ ਹੈ।
ਹਾਂਜੀ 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 ਹਾਂਜੀ।
ਪਹਿਲਾਂ ਫ੍ਰੀ ਟ੍ਰੇਨਿੰਗਾਂ ਵੀ ਦਿੱਤੀਆਂ ਆਪਾਂ, ਤੇ ਆਪਣਾ ਮੇਰਾ ਕੀ ਹੁੰਦਾ, ਟ੍ਰੇਨਿੰਗ ਵਾਲਿਆਂ ਦਾ ਇੱਕ ਮੈਂ ਬੈਚ ਬਣਾ ਦਿੰਦਾ, ਇੱਕ ਗਰੁੱਪ ਬਣਾ ਦਿੰਦਾ WhatsApp, ਕਿਉਂਕਿ ਹੁਣ ਮੈਨੂੰ ਫੋਨ ਲਗਾਤਾਰ ਆਈ ਜਾਂਦੇ ਆ, ਰਾਤ ਨੂੰ ਵੀ ਕਰੀ ਜਾਂਦੇ, ਕਈ ਵਾਰੀ ਮੈਨੂੰ ਸਾਇਲੈਂਟ ਲਾਉਣਾ ਪੈ ਜਾਂਦਾ ਹਨਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਆਪਾਂ ਬਾਕੀ ਮੇਰੇ ਕੋਲੇ ਜਿਹੜੇ ਟ੍ਰੇਨਿੰਗ ਲੈ ਕੇ ਗਏ ਆ, ਉਹਨਾਂ ਦਾ ਮੇਰੇ ਕੋਲੇ ਨੰਬਰ ਸੇਵ ਹੁੰਦਾ, ਜਿਹੜਾ ਸੇਵ ਨੰਬਰ ਮੈਂ ਅਟੈਂਡ ਕਰਨੀ ਆਪਣਾ, ਰਾਤ ਨੂੰ ਮੈਨੂੰ 12 ਵਜੇ ਲਾ ਦੇਣ, 1 ਵਜੇ ਲਾ ਦੇਣ, ਠੀਕ ਹੈ।
ਹਾਂਜੀ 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 ਹਾਂਜੀ। ਸੇਵ ਹੁੰਦਾ। ਠੀਕ ਹੈ, ਠੀਕ ਹੈ ਜੀ। ਹਾਂਜੀ।
ਬਾਕੀ ਆਪਾਂ ਨੂੰ ਕੋਈ ਵੀ ਹੋਰ ਜਿਹੜਾ ਬੰਦੇ ਨੇ ਟ੍ਰੇਨਿੰਗ ਨਹੀਂ ਲਈ ਆਪਣੇ ਤੋਂ, ਕਈ ਵਾਰੀ ਮੈਂ ਨਹੀਂ ਕਾਲ ਚੱਕਦਾ, ਆਪਣੇ ਨਾਲ WhatsApp ਕਦੋਂ ਵੀ ਰਾਬਤਾ ਕਾਇਮ ਕਰ ਸਕਦੇ ਆ, ਦਾ ਮੈਸੇਜ ਛੱਡ ਦਿਓ, ਕੋਈ ਤੁਹਾਨੂੰ ਸਮੱਸਿਆ ਆ ਰਹੀ ਹੈ ਜਾਂ ਕੋਈ ਜਾਣਕਾਰੀ ਲੈਣੀ ਹੈ।
ਹੂੰ, ਹਾਂਜੀ
ਤੇ ਬਾਕੀ ਆਪਣਾ ਜਿਹੜਾ ਗਰੁੱਪ ਆ, ਉਹਦੇ ਵਿੱਚ ਮੇਰੀ ਡਾਕਟਰੀ ਟੀਮ ਹੁੰਦੀ ਹੈ। ਉਦੋਂ ਜੇ ਕੋਈ ਐਮਰਜੈਂਸੀ ਹੁੰਦੀ ਹੈ, ਬੱਕਰੀ ਬਿਮਾਰ ਆ, ਉਹਨੂੰ ਬਈ ਇਮੀਡੀਏਟਲੀ ਆਪਾਂ ਜਾ ਕੇ ਉਹਨੂੰ ਸਾਰਾ ਇਲਾਜ ਦੱਸਦੇ ਆ। ਉਹ ਕੰਮ ਨਹੀਂ ਆਪਾਂ ਬਈ ਜਾਣ ਬੁੱਝ ਕੇ ਮੋਬਾਈਲ ਬੰਦ ਕਰ ਲਾਂਗੇ ਬਈ ਇਹ ਤੋਂ ਆਪਾਂ ਹੁਣ ਪੈਸੇ ਲੈ ਲਏ ਯਾਰ, ਇਹ ਤੋਂ ਲੈਣਾ ਕੀ ਹੈ, ਉਹ ਕੰਮ ਨਹੀਂ।
ਹਾਂਜੀ ਹਾਂਜੀ। ਆ ਚੱਲਦਾ ਹੀ ਹੈ ਬਾਈ ਅੱਜ ਕੱਲ੍ਹ, ਜਿਵੇਂ ਆਪਣਾ ਨਹੀਂ ਆਪਾਂ ਕਿ ਸਾਰਿਆਂ ਦਾ।
ਹਾਂ, ਨਵੇਂ ਬੰਦੇ ਦਾ ਮੈਂ ਜਿਹੜੇ ਨੇ ਆਉਣਾ ਟ੍ਰੇਨਿੰਗ ਤੇ, ਉਹਦਾ ਫੋਨ ਛੱਡ ਦੂੰ, ਜਿਹੜਾ ਮੈਥੋਂ ਟ੍ਰੇਨਿੰਗ ਲੈ ਕੇ ਜਾ ਵੜਿਆ ਜਾਂ ਆਪਣੇ ਨਾਲ ਬੰਦਾ ਵਰਤ ਲਿਆ, ਬੈਠ ਉੱਠ ਖੜਾ, ਉਹਦਾ ਆਪਾਂ ਬਈ ਫੋਨ ਪੂਰਾ ਚੱਕਦੇ ਹਾਂ, ਕਿੱਥੇ ਮਰਜ਼ੀ ਹੋਵਾਂ ਮੈਂ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ। ਫਿਰ ਉਹ ਆਪਾਂ ਦਰਸ਼ਕ ਵੀਰੋ ਦੱਸ ਦਈਏ ਕਿ ਕੰਮ ਫਿਰ ਮਤਲਬ ਜਿਹੜਾ ਵੱਡੇ ਪੱਧਰ ਤੇ ਹੁੰਦਾ ਜੀ, ਕਿਉਂਕਿ ਜਿਹੜਾ ਆਪਣੇ ਨੌਨ ਦੇ ਵਿੱਚ ਹੁੰਦਾ ਉਹਦਾ ਆਪਾਂ ਨੰਬਰ ਸੇਵ ਕਰ ਲੈਂਦੇ ਹਾਂ ਨਾ। ਨੰਬਰ ਸੇਵ ਕੀਤੇ ਦਾ ਬਾਈ ਕਹਿੰਦਾ ਕਿ ਉਹ ਆਪਾਂ ਚੱਕਣਾ ਹੀ ਚੱਕਣਾ ਜੀ। ਜਿਹੜਾ ਅਨਨੋਨ ਬੰਦਾ ਜੀ, ਜਿਹਨੂੰ ਆਪਾਂ ਜਾਣਦੇ ਨਹੀਂਗੇ, ਉਹ ਤਾਂ ਚਲੋ ਜੀ ਆਪਾਂ ਨੂੰ ਕੰਪਨੀਆਂ ਵਾਲੇ 100 2900 ਫੋਨ ਆਪਾਂ ਨੂੰ ਕਰਦੇ ਰਹਿੰਦੇ ਆ ਨਾ ਜੀ। ਉਹ ਚੀਜ਼ ਦੀ ਆਪਾਂ ਵੀ ਗਾਰੰਟੀ ਲੈਂਦੇ ਆ ਜੀ। ਬਾਈ ਨੂੰ ਕਈ ਵਾਰੀ ਆਪਾਂ ਪਰਤਿਆ ਕੇ ਵੀ ਦੇਖਿਆ ਕਿ ਜੇ ਰਾਤ ਨੂੰ ਵੀ ਆਪਾਂ ਫੋਨ ਲਾਈਏ ਤੇ ਬਾਈ ਨੇ ਚੱਕਣਾ ਹੀ ਚੱਕਣਾ ਹੈ ਨਾ ਜੀ। ਕਿਉਂ ਬਾਈ ਜੀ?
ਉਹਦਾ ਆਪਣਾ ਬਈ ਜੈਨੂਅਲ ਕੰਮ ਆ, ਤਾਂ ਕਿ ਆਪਣਾ ਬਈ ਕੰਮ ਸਿਖਰਾਂ ਤੇ ਹੈ।
ਹਾਂਜੀ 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 ਹਾਂਜੀ
ਮੇਰੀ ਬਹੁਤ ਮੰਨ ਲਓ ਪ੍ਰਮੋਸ਼ਨ ਵੀ ਘੱਟ ਹੈ, ਕਿਤੇ ਆਪਾਂ ਗਰੁੱਪਾਂ ਗਰਾਪਾਂ 'ਚ ਕਹਿੰਦੇ ਨਹੀਂ ਜਾਂ ਪਰਸਨਲੀ ਫੋਨ ਲਾ ਕੇ ਨਹੀਂ।
ਹਾਂਜੀ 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 ਹਾਂਜੀ
ਹੋਰ ਟ੍ਰੇਨਿੰਗ ਵਾਲੇ ਕੀ ਕਹਿੰਦੇ, ਜਿਵੇਂ ਮੇਰੀ ਆਪਣੀ ਆ ਵੀਡੀਓ ਪਾਤੀ, ਥੱਲੇ ਕਮੈਂਟ ਕਰੀ ਜਾਣਗੇ ਸਾਥੋਂ ਟ੍ਰੇਨਿੰਗ ਲਓ।
ਹਾਂਜੀ
ਆਪਾਂ ਉਹ ਕੰਮ ਹੈ ਨਹੀਂਗਾ।
ਹਾਂਜੀ
ਆਪਣੇ ਕੋਲੇ ਬਈ ਹਰੇਕ ਵਾਰੀ ਸੀਟਾਂ ਫੁੱਲ ਹੋ ਜਾਂਦੀਆਂ, ਵੱਧ ਜਾਂਦੀਆਂ, ਤਾਂ ਕਿ ਹਰ ਮਹੀਨੇ ਟ੍ਰੇਨਿੰਗ ਰੱਖਣੀ ਪੈਂਦੀ ਹੈ ਮੈਨੂੰ।
ਹਾਂਜੀ ਹਾਂਜੀ।
ਨਹੀਂ ਕੋਈ ਟ੍ਰੇਨਿੰਗ ਸੈਂਟਰ ਹਰ ਮਹੀਨੇ ਟ੍ਰੇਨਿੰਗ ਰੱਖਦਾ ਨਹੀਂਗਾ, ਕਿਉਂਕਿ ਬੰਦੇ ਨਹੀਂ ਪੂਰੇ ਹੁੰਦੇ।
ਪੂਰੇ ਹੁੰਦੇ ਜੀ।
ਆਪਣੇ ਬਈ ਜਿਹੜੇ ਮੇਰੇ ਟ੍ਰੇਨਿੰਗ ਲੈ ਕੇ ਗਏ ਆ ਮੈਥੋਂ, ਉਹ ਗਾਂਹ 10-20 ਬੰਦੇ, ਉਹੀ ਮੇਰੀ ਪ੍ਰਮੋਸ਼ਨ ਹੈ।
ਹਾਂਜੀ।
ਉਹ ਦੱਸਦੇ ਆ ਬਈ ਉੱਥੇ ਰੋਟੀ ਪਾਣੀ ਦਾ ਪ੍ਰਬੰਧ ਸੀ, ਸਿਖਾਇਆ ਵਧੀਆ, ਸਾਰਾ ਪ੍ਰੈਕਟੀਕਲ ਕਰਾਇਆ, ਸਾਰਾ A to Z ਹੈ ਜੈਨੂਅਲ ਵਾਲਾ ਕੰਮ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਲੋਨ ਬਾਰੇ ਦੱਸਦੇ ਆ, ਲੋਨ ਬਾਰੇ ਵੀ ਬਈ ਕੱਲੀ ਕੱਲੀ ਸੱਚ ਦੱਸਦੇ ਆ ਬਈ ਇੱਥੇ ਤੁਹਾਨੂੰ ਲੋਨ ਹੋ ਸਕਦਾ, ਇੱਥੇ ਨਹੀਂ ਹੋ ਸਕਦਾ, ਆਹ ਡਾਕੂਮੈਂਟ ਲੱਗਣਗੇ।
ਠੀਕ ਹੈ ਜੀ।
ਕੱਲੀ ਕੱਲਾ ਆਪਾਂ ਕੋਈ ਹਨੇਰਾ ਨਹੀਂ ਰੱਖਦੇ। ਮੈਂ ਐਵੇਂ ਗੁੰਮਰਾਹ ਕਰਕੇ ਟ੍ਰੇਨਿੰਗ ਤੋਂ ਪਹਿਲਾਂ ਵੀ, ਫੀਸ ਪਾਉਣ ਤੋਂ ਪਹਿਲਾਂ ਵੀ ਸਾਰੀਆਂ ਗੱਲਾਂ ਦੱਸਦਾ, ਜਦੋਂ ਟ੍ਰੇਨਿੰਗ ਤੇ ਆ ਜਾਂਦੇ ਉਦੋਂ ਵੀ ਸਾਰੀਆਂ ਗੱਲਾਂ ਦੱਸਦਾ। ਕੋਈ ਵੀ ਗੱਲ 'ਚ ਆਪਾਂ ਉਹਨਾਂ ਨੂੰ ਹਨੇਰੇ 'ਚ ਨਹੀਂ ਰੱਖਦੇ ਬਈ ਕਿਉਂ ਆਪਾਂ ਕਿਸੇ ਦੀਆਂ ਉਮੀਦਾਂ ਤੇ ਆਪਾਂ ਹਨਾ ਐਵੇਂ ਉਹਦੀਆਂ ਆਸਾਂ ਤੇ ਆਪਾਂ ਮੁੜ ਕੇ ਬਾਅਦ 'ਚ ਪਾਣੀ ਫੇਰ ਗਏ, ਉਹ ਕੰਮ ਆਪਣੇ ਕੋਲ, ਜਾਂ ਸੁਪਨਾ ਮਾਰ ਦਈਏ ਕਿਸੇ ਬੰਦੇ ਦਾ, ਪਹਿਲਾਂ ਮੈਂ ਲੱਖਾਂ ਦਾ ਸੁਪਨਾ ਦਿਖਾਈ ਜਾਵਾਂ, ਬਾਅਦ 'ਚ ਕਹਿੰਦਾ ਯਾਰ ਇਹ ਮਿਲਦਾ ਨਹੀਂ ਜਾਂ ਮਿਲਦਾ, ਉਹ ਚੱਕਰ ਆਪਣੇ ਕੋਲੇ ਹੈ ਨਹੀਂ ਬਾਈ।
ਬਿਲਕੁਲ ਜੀ। ਬਿਲਕੁਲ ਜੀ। ਹਾਂ। ਹਾਂਜੀ ਹਾਂਜੀ। ਤੇ ਜਿਹੜਾ ਅੱਛਾ ਤੁਸੀਂ ਜਿਹੜਾ ਬਾਈ ਉਹ ਆਪਣਾ ਸਰਟੀਫਿਕੇਟ ਵਗੈਰਾ ਦਿੰਦੇ ਹੋ ਨਾ ਜੀ, ਤੇ ਉਹਦੇ ਉੱਪਰ ਜਿਹੜਾ ਸਾਰਾ ਲੋਨ ਵਗੈਰਾ ਦਾ ਸਿਸਟਮ ਚੱਲਦਾ ਜੀ?
ਹਾਂਜੀ ਹਾਂਜੀ। ਹਾਂ ਵੀਰੇ, ਉਹ ਜ਼ਰੂਰੀ ਡਾਕੂਮੈਂਟ ਹੈ।
ਹਾਂਜੀ
ਉਸ ਤੋਂ ਬਾਅਦ ਜਦੋਂ ਸਰਟੀਫਿਕੇਟ ਆ ਗਿਆ, ਉਸ ਤੋਂ ਬਾਅਦ DPR ਬਣਦੀ ਹੈ, ਡਿਟੇਲ ਪ੍ਰੋਜੈਕਟ ਫਾਈਲ ਹੁੰਦੀ ਹੈ, ਪ੍ਰੋਜੈਕਟ ਫਾਈਲ ਬਣਦੀ ਹੈ।
ਹਾਂਜੀ ਹਾਂਜੀ
ਉਹਦੇ ਵਿੱਚ ਤੁਸੀਂ ਦੋਵੇਂ ਭਰ ਕੇ, ਸੈਂਟਰ ਗਵਰਨਮੈਂਟ ਦੀਆਂ ਦੋ ਸਕੀਮਾਂ, NLM, ਇੱਕ PMEGP ਹੈ।
ਹਾਂਜੀ।
ਹੁਣ ਜਿਹੜੀ NLM ਦੀ ਥੋੜ੍ਹੀ ਜਿਹੀ ਗਤੀ ਹੈਗੀ ਹੈ, ਘੱਟ ਹੈ, ਮੰਨ ਲਾ 4-5 ਮਹੀਨੇ ਲੈ ਜਾਂਦਾ ਪਾਸ ਹੋਣ ਤੇ, ਉਹਦੇ ਵਿੱਚ 50% ਸਬਸਿਡੀ ਹੈ।
ਠੀਕ ਹੈ ਜੀ। ਹਾਂਜੀ।
ਘੱਟੋ ਘੱਟ ਆਪਾਂ 20 ਲੱਖ ਤੋਂ ਲੈ ਕੇ 1 ਕਰੋੜ ਤੱਕ ਦਾ ਲੋਨ ਬੱਕਰੀਆਂ ਤੇ ਲੈ ਸਕਦੇ ਹਾਂ।
ਠੀਕ ਹੈ ਜੀ। ਲੈ ਸਕਦੇ ਹਾਂ ਜੀ।
ਠੀਕ ਹੈ, ਜਿਹੜਾ PMEGP ਹੈਗਾ, ਇਹ ਹੈਗਾ ਖਾਦੀ ਬੋਰਡ ਵਾਲੇ ਕਰਦੇ ਆ। ਇਹ ਬਹੁਤ ਫਾਸਟ ਲੋਨ ਹੋ ਰਿਹਾ। ਇਹਦੇ ਵਿੱਚ ਆਪਣੇ ਜਰਨਲ ਨੂੰ 25% ਹੈ, SC ST ਤੇ ਔਰਤਾਂ, ਔਰਤ ਭਾਵੇਂ ਦੀ ਜਰਨਲ ਦੀ ਉਹਨੂੰ 35% ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਪਰ 20 ਲੱਖ ਤੱਕ ਹੀ ਲੈ ਸਕਦੇ ਹਾਂ 100 ਬੱਕਰੀ ਦਾ।
ਠੀਕ ਹੈ ਜੀ।
ਇਹਦੇ ਵਿੱਚ ਇੱਕ ਆਹ ਹੈਗੀ ਹੈ ਗੱਲ, ਜਿਹਨੇ 5 ਲੱਖ ਲੈਣਾ, 10 ਲੱਖ ਲੈਣਾ, ਉਹ ਓਨਾ ਹੀ ਮਿਲ ਜਾਂਦਾ, NLM ਚੋਂ ਮਿਲਦਾ ਨਹੀਂ। ਇਹ ਆਪਾਂ ਦੋਵਾਂ ਸਕੀਮਾਂ ਤੇ ਕੱਲੀ ਕੱਲੀ ਉਹਦਾ ਦੱਸਦੇ ਆ, ਕਿੱਥੋਂ ਪ੍ਰੋਜੈਕਟ ਫਾਈਲ ਵੀ ਆਪਾਂ ਤਿਆਰ ਕਰਕੇ ਦਿੰਨੇ ਆ। ਕੋਸ਼ਿਸ਼ ਹੁੰਦੀ ਹੈ ਯਾਰ ਬੰਦੇ ਦਾ ਪਾਸ ਹੋ ਜੇ ਛੇਤੀ, ਹਨਾ।
ਹਾਂਜੀ ਹਾਂਜੀ ਹਾਂਜੀ।
ਪਰ ਕਈ ਹੁਣ ਟ੍ਰੇਨਿੰਗਾਂ ਤੇ ਇਕੱਲਾ ਲੋਨ ਕਰਕੇ ਸੱਦੀ ਜਾਂਦੇ ਆ, ਪ੍ਰਚਾਰ ਕਰ ਕਰਕੇ।
ਠੀਕ ਠੀਕ ਹੈ ਜੀ।
ਆਪਾਂ ਲੋਨ ਬਾਰੇ ਤਾਂ ਦੱਸਣਾ ਹੀ ਦੱਸਣਾ, ਜਿਹੜੀਆਂ ਸਕੀਮਾਂ ਆਈ ਜਾਂਦੀਆਂ।
ਬਕਾਇਦਾ ਆਪਾਂ ਜਿਹੜੀ ਉਹਨੂੰ ਕਿਵੇਂ ਘੱਟ ਖਰਚੇ 'ਚ ਕੰਮ ਸ਼ੁਰੂ ਕਰਨਾ ਜਾਂ ਆਪਦੇ ਬੇਸ ਤੇ ਕੰਮ ਸ਼ੁਰੂ ਕਰਨਾ।
ਹਾਂ, ਸਭ ਤੋਂ ਵੱਡੀ ਗੱਲ ਬਈ ਇਹੀ ਹੁੰਦੀ ਹੈ ਕਿ ਮੈਂ ਵੀ ਦੇਖਿਆ ਕਿ ਆਪਣਾ ਜਿਵੇਂ ਨਾ ਕਿਸੇ ਨੂੰ ਯਾਰ ਆਪਾਂ ਬਿਜ਼ਨਸ ਚਲੋ ਲੋਨ ਵੀ ਲੈ ਲੂਗਾ ਨਾ ਜੀ, ਲੋਨ ਲੈਣ ਤੋਂ ਬਾਅਦ ਉਹਨੇ ਬਿਜ਼ਨਸ ਨੂੰ ਕਿਵੇਂ ਸੈੱਟ, ਹੁਣ ਆਪਣੀ ਉਮੀਦ ਕੀ ਹੁੰਦੀ ਹੈ ਬਾਈ ਜੀ, ਕੋਈ ਵੀ ਕੰਮ ਸ਼ੁਰੂ ਕਰਦੇ, ਇਹ ਥੋੜ੍ਹੀ ਹੈ ਕਿ ਜੀ ਆਪਾਂ 10 ਦਿਨਾਂ ਬਾਅਦ, ਮਹੀਨੇ ਬਾਅਦ, ਸਾਲ ਬਾਅਦ ਬੰਦ ਕਰ ਦੇਣਾ, ਉਹਨੂੰ ਆਪਾਂ ਲੰਮਾ ਲੈ ਕੇ ਕਿਵੇਂ ਚੱਲਣਾ ਨਾ ਜੀ।
ਹਾਂ, ਹਾਂਜੀ। ਬਾਈ ਵੀਰੇ, ਉਹ ਤਾਂ ਨਾ ਜਿਹੜਾ ਹੁਣ ਲੋਨ ਚੱਕ ਲਿਆ, ਜਿਵੇਂ ਤੂੰ ਲੋਨ ਤੋਂ ਬਿਨਾਂ ਕੰਮ ਸ਼ੁਰੂ ਕਰਨਾ, ਤੂੰ 50% ਮਿਹਨਤ ਕਰੇਂਗਾ ਤੇਰਾ ਤਾਂ ਵੀ ਚੱਲ ਜੂ, ਤੇ ਜੇ ਤੇਰਾ ਲੋਨ ਚੱਕਿਆ ਤੈਨੂੰ 101% ਦੇਣਾ ਪਊਗਾ ਉਹ ਕੰਮ ਤੇ, ਕਿਉਂਕਿ ਚੜੇ ਮਹੀਨੇ ਜਾਂ ਤਿਮਾਹੀ ਜਾਂ ਛਮਾਹੀ ਕਿਸ਼ਤ ਨੇ ਆ ਜਾਣਾ, ਉਹਨਾਂ ਨੇ ਨਹੀਂ ਪੁੱਛਣਾ ਤੇਰੀਆਂ ਬੱਕਰੀਆਂ ਮਰ ਗਈਆਂ ਜਾਂ ਕਰ ਗਈਆਂ, ਉਹਨਾਂ ਨੇ ਸਣੇ ਵਿਆਜ ਲਾ ਕੇ ਤੇਰੇ ਪੈਸੇ ਆਏ ਨੇ।
ਹਾਂ, ਹਾਂਜੀ ਹਾਂਜੀ, ਤਾਂ ਵੀ ਚੱਲ ਜੂ। ਹਾਂਜੀ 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 ਹਾਂਜੀ
ਚਲੋ ਸਬਸਿਡੀ ਤਾਂ ਜਿਹੜੀ ਮਿਲਣੀ ਹੈ ਮਿਲਣੀ ਹੈ, ਪਰ ਲੋਨ ਅੱਜ ਕੱਲ੍ਹ ਕਿਉਂ ਜ਼ਰੂਰੀ ਹੈ?
ਹਾਂਜੀ
ਅੱਜ ਕੱਲ੍ਹ ਨੌਜਵਾਨ ਮਿਹਨਤੀ ਬਹੁਤ ਫਿਰਦੇ ਆ, ਬੇਰੁਜ਼ਗਾਰ ਫਿਰਦੇ ਆ, ਪੈਸੇ ਬੰਨੀਓਂ ਦਿੱਕਤ ਹੈ, ਕਿਸੇ ਦੇ ਘਰ ਦੇ ਸਾਥ ਨਹੀਂ ਦਿੰਦੇ ਜਾਂ ਕਿਸੇ ਕੋਲੇ ਊਂ ਹੀ ਪ੍ਰਾਪਰਟੀ ਘੱਟ ਹੈ, ਠੀਕ ਹੈ, ਉਹ 'ਚ ਤੁਸੀਂ 5-10 ਲੱਖ 20 ਲੱਖ ਦਾ ਲੋਨ ਲੈ ਕੇ, ਨਾਲੇ ਚਲੋ ਸਬਸਿਡੀ ਵੀ ਆ ਜਾਂਦੀ, ਉਹ 'ਚੋਂ ਫਾਇਦਾ ਹੋਣਾ।
ਹਾਂਜੀ ਹਾਂਜੀ ਹਾਂਜੀ, ਦਿੱਕਤ ਹੈ ਜੀ। ਹਾਂਜੀ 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 ਹਾਂਜੀ।
ਆਪਾਂ ਨੂੰ ਕੰਮ ਕਰਨ ਵਾਸਤੇ ਇੱਕ ਆਪਾਂ ਨੂੰ ਸਟਾਰਟ ਪੁਆਇੰਟ ਮਿਲ ਜਾਂਦਾ।
ਇੱਕ ਬਈ ਇਹ ਐਵੇਂ ਹੁੰਦਾ ਹੀ ਹੈ ਨਾ ਕਿ ਜਿਵੇਂ ਆਪਾਂ ਲੋਨ ਲੈ ਲਈਏ ਨਾ ਜੀ, ਆਪਣੇ ਘਰਾਂ 'ਚ ਵੀ ਇਹ ਚੀਜ਼ ਹੈ ਕਿ ਆਪਾਂ ਲੋਨ ਲੈ ਲਈਏ, ਉਹ ਬਿਜ਼ਨਸ 'ਤੇ ਮਿਹਨਤ ਵੀ ਜ਼ਿਆਦਾ ਕਰਦੇ ਹਾਂ, ਅਤੇ ਮਿਹਨਤ ਇਹ ਹੁੰਦੀ ਹੈ ਕਿ ਜਿਵੇਂ ਲੋਨ ਲੈ ਲਿਆ ਕਿ ਆਪਾਂ ਨੂੰ ਕਿਸ਼ਤ ਭਰਨੀ ਪੈਂਦੀ ਹੈ ਜਿਹੜਾ ਕੋਈ ਵੀ ਹੈ ਨਾ ਜੀ।
ਹਾਂਜੀ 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 ਭਰਨੀ ਪੈਂਦੀ ਹੈ ਬਾਈ। ਹਾਂਜੀ ਹਾਂਜੀ
ਅਤੇ ਇਹ ਬਾਈ ਜਿਹੜੀ ਮੇਨ ਗੱਲ ਇਹ ਹੈ ਕਿ ਜਿਵੇਂ ਤੁਹਾਡੇ ਕੋਲੇ ਬਾਈ ਦਾ ਆਪਾਂ ਦੱਸ ਦਈਏ ਕਿ ਜਿਹੜਾ ਸਿਸਟਮ ਬਣਿਆ ਕੋਠੇ ਕੌਰ ਸਿੰਘ ਜ਼ਿਲ੍ਹਾ ਬਠਿੰਡਾ ਦੇ ਵਿੱਚ ਬਣਿਆ ਨਾ ਜੀ।
ਹਾਂਜੀ ਹਾਂਜੀ
ਇਹ ਬਾਈ ਦੇ ਆਪਣੇ ਆਪ ਦੇ ਹੀ ਖੇਤ ਦੇ ਵਿੱਚ ਬਣਿਆ ਕਿ ਅੱਗੇ ਜਾ ਕੇ ਨਾ ਬਾਈ ਨੇ ਜਿਵੇਂ ਆਪਾਂ ਇੱਕ ਕਲਾਸਾਂ ਵਾਂਗੂ ਲਗਾ ਆਪਾਂ ਦੱਸਦੇ ਹਾਂ ਕਿ ਹਾਂਜੀ ਸ਼ੈੱਡ ਕਿਵੇਂ ਦਾ ਤਿਆਰ ਕਰਨਾ, ਉਹ ਸਿਸਟਮ ਸਾਰਾ ਬਾਈ ਦੱਸਦਾ ਜੀ ਹੈ ਨਾ ਜੀ, ਖੁਰਲੀਆਂ ਕਿਵੇਂ ਤਿਆਰ ਕਰਨੀਆਂ।
ਹਾਂਜੀ।
ਬਾਈ ਤੁਹਾਡੇ ਉਹ ਦਿਮਾਗ ਦੇ ਵਿੱਚ ਜਿਹੜਾ ਸੈਟਅਪ ਕਿਵੇਂ ਤਿਆਰ ਕੀਤਾ ਤੁਸੀਂ ਉਹ ਜੀ?
ਉਹਦਾ ਵੀਰੇ ਸਾਡਾ ਮਿਹਨਤ ਹੈ, ਪ੍ਰੈਕਟੀਕਲ ਹੀ ਹੈ।
ਪ੍ਰੈਕਟੀਕਲ ਹੀ ਹੈ ਜੀ। ਹਾਂਜੀ
ਹੁਣ ਮੇਰਾ ਆਪਦਾ ਚੈਨਲ ਸੀ ਬਈ, ਮੈਂ ਪਤਾ ਨਹੀਂ ਕਿੰਨੇ ਕੁ ਫਾਰਮਾਂ ਤੇ ਧੱਕੇ ਖਾਧੇ ਆ, ਬੱਕਰੀਆਂ ਵਾਲਿਆਂ ਦੇ, ਘੋੜਿਆਂ ਵਾਲਿਆਂ ਦੇ, ਮੱਝਾਂ ਵਾਲਿਆਂ ਦੇ।
ਹਾਂਜੀ ਹਾਂਜੀ, ਹਾਂ ਮੇਨ ਗੱਲ ਇਹ ਹੈ ਜੀ। ਹਾਂਜੀ ਹਾਂਜੀ ਹਾਂਜੀ
ਉੱਥੋਂ ਮੈਂ ਇੱਕ ਗੱਲ ਹੀ ਸਿੱਖਦਾ ਹੁੰਦਾ ਸੀ ਬਈ ਇਹਦਾ ਨੈਗੇਟਿਵ ਪੁਆਇੰਟ ਕੀ ਹੈ, ਪੋਜ਼ੀਟਿਵ ਕੀ ਹੈ, ਕਿੰਨੀ ਲੇਬਰ ਨਾਲ ਕਿੰਨੇ ਜਾਨਵਰ ਸਾਂਭਦਾ, ਕਿੱਥੋਂ ਇਹ ਸੌਖਾ ਕੰਮ ਕਰੀ ਬੈਠਾ ਆਟੋਮੈਟਿਕ ਬਈ ਲੇਬਰ ਘੱਟ ਲੱਗੇ, ਕਿੱਥੇ ਜਾਨਵਰ ਖੁਸ਼ ਆ, ਕਿੱਥੇ ਜਾਨਵਰ ਸਟ੍ਰੈਸ 'ਚ ਹੈ।
ਹਾਂਜੀ ਹਾਂਜੀ
ਉਹ ਚੀਜ਼ਾਂ ਮੈਂ ਸਾਰੀਆਂ ਚੰਗੀਆਂ ਚੰਗੀਆਂ ਆਪਦੇ ਫਾਰਮ ਤੇ ਲਾਗੂ ਕਰ ਲਈਆਂ। ਜਿਵੇਂ ਖੁਰਲੀਆਂ ਦਾ ਸਾਈਜ਼ ਤੁਸੀਂ ਦੇਖਿਆ ਹੋਣਾ, ਛੱਤ ਦਾ ਹੋ ਗਿਆ, ਛੱਤ ਦੀ ਉਚਾਈ ਹੋ ਗਈ, ਉਹਦੀ ਦਿਸ਼ਾ ਦੇ ਮੁਤਾਬਕ।
ਹਾਂਜੀ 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 ਹਾਂਜੀ,
ਹੁਣ ਮੇਰਾ ਉੱਥੇ 10 ਸਾਲ ਦਾ ਬੱਚਾ ਵੀ 100 ਬੱਕਰੀ ਪਾਲ ਸਕਦਾ, ਮੈਂ ਉਹ ਜਿਹੇ ਹਿਸਾਬ ਤੇ।
ਪਾਲ ਸਕਦਾ ਜੀ। ਉਹ ਤੁਸੀਂ ਦੱਸਿਆ ਸੀ ਨਾ ਬਾਈ ਕਿ ਜਿਵੇਂ ਕਹਿੰਦੇ ਕਿ ਉਸਤਾਦ, ਜੇ ਉਸਤਾਦ ਚੰਗਾ ਮਿਲ ਗਿਆ, ਹੁਣ ਜੇ ਆਪਾਂ ਨੂੰ ਸੈਟਅਪ ਹੀ ਸਟਾਰਟਿੰਗ ਪੁਆਇੰਟ ਹੀ ਚੰਗਾ ਮਿਲ ਜੇ ਨਾ ਜੀ, ਜਿਵੇਂ ਤੁਹਾਡੇ ਤੋਂ ਕੰਮ ਸਿੱਖੇ, ਸਿੱਖਣ ਤੋਂ ਬਾਅਦ 2 ਦਿਨਾਂ ਦਾ ਕੈਂਪ ਹੀ ਆ, ਨਾਲੇ ਕੋਈ ਬਾਹਲਾ ਨਹੀਂ।
ਹਾਂਜੀ ਹਾਂਜੀ
ਮੈਨੂੰ ਤਾਂ ਇਹ ਸੀਗਾ ਕਿ ਮੈਂ ਤਾਂਹੀਓ ਤੁਹਾਨੂੰ ਸਟਾਰਟਿੰਗ 'ਚ ਪੁੱਛਿਆ ਸੀ ਕਿ ਉਹ ਕੰਮ ਆਪਣਾ ਕੈਂਪ ਬੰਦ ਹੋ ਗਿਆ ਕਿ ਕਿਵੇਂ ਆ ਜੀ। ਉਹ 2 ਦਿਨਾਂ ਦਾ ਕੰਮ ਆ ਨਾ ਜੀ, 2 ਦਿਨਾਂ 'ਚ ਹੀ ਆਪਾਂ।
ਹਾਂਜੀ। ਕਿਉਂਕਿ ਬਈ ਕੁਲਵਿੰਦਰ ਪਤਾ ਕੀ ਚੱਕਰ ਹੈ, ਅੱਜ ਕੱਲ੍ਹ ਲੋਕਾਂ ਕੋਲੇ ਟਾਈਮ ਹੈ ਨਹੀਂਗਾ।
ਹਾਂਜੀ, ਟਾਈਮ ਹੈ ਨਹੀਂ ਜੀ।
ਮੈਂ ਤਾਂ ਇਹ ਟ੍ਰੇਨਿੰਗ ਹਫ਼ਤੇ ਦੀ ਰੱਖਣੀ ਸੀ ਜਾਂ 3 ਦਿਨਾਂ ਦੀ, ਪਰ ਲੋਕ ਕੀ ਹੈ 2 ਦਿਨ ਹੀ ਮਸਾਂ ਆਉਂਦੇ ਆ।
ਹਾਂਜੀ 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 ਹਾਂਜੀ
ਉਹ ਮੈਂ ਲੋਕਾਂ ਦੇ ਹਿਸਾਬ ਦੇ ਮੈਂ ਜਦੋਂ ਪਤਾ ਕੀਤਾ ਬਈ ਕੀ ਚਾਹੁੰਦੇ ਆ ਲੋਕ, 2 ਕੁ ਦਿਨਾਂ ਦੇ ਵਿੱਚ ਮੈਂ ਬੁਨਿਆਦੀ ਚੀਜ਼ਾਂ ਸਿਖਾ ਦਿੰਦਾ ਉਹਨਾਂ ਨੂੰ। ਮੇਨ ਹੁੰਦੀ ਹੈ ਖਰੀਦਦਾਰੀ, ਜਦੋਂ ਬੰਦੇ ਨੇ ਖਰੀਦਦਾਰੀ ਸਹੀ ਕਰ ਲਈ, ਉਹਨੂੰ ਮੈਂ ਗੁਰ ਦਿੰਦਾ ਬਈ ਤੂੰ ਆਹ ਜਾਨਵਰ ਖਰੀਦਣਾ, ਇੰਨੇ ਦਾ ਖਰੀਦਣਾ।
ਹਾਂਜੀ
ਜਦੋਂ ਜਾਨਵਰ ਸਹੀ ਖਰੀਦ ਲਿਆ, ਤੁਸੀਂ 50% ਤੁਸੀਂ ਸਫਲ ਆ ਬਈ ਬੱਕਰੀ ਬਾਰੇ।
ਹਾਂਜੀ। ਹੁਣ ਬਾਈ ਆਪਾਂ ਇੱਕ ਤਾਂ ਆਪਾਂ 100 ਕਿੱਲੇ ਦਾ ਕੰਮ ਦਿਨਾਂ 'ਚ ਕਰ ਦਿੰਦੇ ਆ ਨਾ ਜੀ, ਤੇ ਕਿਤੇ ਆਪਾਂ 100 ਦਿਨਾਂ ਦਾ 100 ਕਿੱਲੇ ਦਾ ਕੰਮ 100 ਦਿਨਾਂ 'ਚ ਹੀ ਕਰਦੇ ਆ ਨਾ ਜੀ।
ਹਾਂਜੀ ਹਾਂਜੀ
ਉਹੀ ਸਿਸਟਮ ਬਾਈ ਦਾ ਨਾ ਕਿ ਜਿਹੜਾ ਬਾਈ ਮੈਂ ਸਟਾਰਟਿੰਗ 'ਚ ਪਹਿਲੇ ਦਿਨ ਦੇਖਿਆ ਸੀ ਤੁਹਾਨੂੰ ਕਿ ਜਿਵੇਂ ਤੁਸੀਂ ਉਹਨਾਂ ਨੇ ਦੱਸਿਆ ਕਿ ਸਾਰਾ ਖੁਰਨੀਆਂ ਵਗੈਰਾ ਦਾ, ਸ਼ੈੱਡ ਵਗੈਰਾ ਦਾ, ਉਹ ਪਹਿਲੇ ਦਿਨ ਕਵਰ ਹੋ ਜਾਂਦਾ ਨਾ ਜੀ, ਫੀਡ ਵਗੈਰਾ ਸਾਰਾ ਕੁਝ ਉਹ ਅਗਲੇ ਦਿਨ ਹੈ ਨਾ ਜੀ।
ਹਾਂਜੀ। ਜਿਹੜਾ ਲੋਨ ਬਾਰੇ ਹੈ ਜਾਂ ਆਪਾਂ ਸ਼ੈੱਡ ਵਗੈਰਾ ਪਾਉਣਾ, ਸੁੱਕੇ ਚਾਰੇ, ਹਰੇ ਚਾਰੇ, ਮਾੜਾ ਮੋਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਆਪਾਂ ਪ੍ਰੈਕਟੀਕਲ ਕਰਨਾ ਉਹ ਪਹਿਲੇ ਦਿਨ।
ਹਾਂਜੀ ਹਾਂਜੀ,
ਦੂਜੇ ਦਿਨ ਹੁੰਦਾ ਆਪਣਾ ਬੱਕਰੀਆਂ ਦਾ ਪ੍ਰੈਕਟੀਕਲ ਤੇ ਦਵਾਈਆਂ, ਮੈਡੀਸਨ, ਦੇਸੀ ਨੁਸਖੇ, ਸਾਰਾ ਉਹ ਚੀਜ਼ਾਂ ਦੱਸਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣੇ ਜਿਹੜੇ ਏਰੀਏ ਦੇ ਚੰਗੇ ਬੱਕਰੀ ਪਾਲਕ ਹੈਗੇ, ਬਾਈ ਜਗਮੀਤ ਭਲਾਈਆਂ ਹੋ ਗਿਆ, ਬਾਈ ਗੁਰਜੀਤ ਹੋ ਗਏ ਤੇ ਬਾਈ ਸੰਦੀਪ ਵਰਗੇ, ਰਾਜਪ੍ਰੀਤ ਵਰਗੇ, ਮੈਂ ਉਹ ਬੰਦਾ ਹੀ ਸਾਦਾ, ਕੋਈ ਕਾਗਜ਼ੀ ਡਾਕਟਰ ਜਾਂ ਉਹ ਸਰਕਾਰੀ ਡਾਕਟਰ ਨਹੀਂ ਮੈਂ ਸਾਦਾ ਟ੍ਰੇਨਿੰਗ ਤੇ, ਠੀਕ ਹੈ, ਜਿਹੜੇ ਇਕੱਲੇ ਕਿਤਾਬਾਂ ਪੜ੍ਹੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਉਹ ਬੰਦਾ ਸਾਦਾ ਜਿਹੜੇ ਆਪਦੇ ਘਰੇ ਵੀ ਜਾਨਵਰ ਹੈਗੇ ਆ ਤੇ ਜਾਨਵਰ ਆਪਦੇ ਬਣਾਏ ਵੀ ਆ ਤੇ 10-15 ਪਿੰਡਾਂ ਦੇ ਵਿੱਚ ਬੰਦਿਆਂ ਦਾ ਨਾਮ ਵੀ ਚੱਲਦਾ ਤੇ ਇਮਾਨਦਾਰੀ 'ਚ ਚੱਲਦਾ, ਬੇਈਮਾਨੀ 'ਚ ਨਹੀਂ ਚੱਲਦਾ, ਉਹ ਬੰਦੇ ਮੈਂ ਟ੍ਰੇਨਿੰਗ ਦਿੰਦਾ।
ਤੇ ਐਕਸਪੀਰੀਅੰਸ ਹੈ, ਹਾਂਜੀ, ਨਾ ਚੱਲਦਾ ਜੀ। ਹਾਂਜੀ ਹਾਂਜੀ ਹਾਂਜੀ
ਹੁਣ ਮੈਂ ਉਹ ਜਾਂ ਕੋਈ ਠੱਗ ਬੰਦਾ, ਬੋਲਣਾ ਹਰੇਕ ਨੂੰ ਆਉਂਦਾ ਹੁੰਦਾ, ਦਵਾਈਆਂ ਵੀ ਹਰੇਕ ਦੱਸ ਦੂ, ਮੈਂ ਉੱਥੇ ਠੱਗ ਬੰਦਾ ਠੱਲ ਲਾਂ ਮੂਹਰੇ, ਬਾਅਦ ਚੋਂ ਲੋਕਾਂ ਤੋਂ ਮੇਮਣੇ ਮੰਗੀ ਜਾਵੇ ਜਾਂ ਬਾਅਦ ਚ ਆਪਦੀਆਂ ਬੱਕਰੀਆਂ ਬਿਮਾਰ ਸ਼ਮਾਰ ਵੇਚੀ ਜਾਵੇ, ਹਾਂ ਉਹ ਚੱਕਰ ਨਹੀਂਗਾ।
ਹਾਂਜੀ, ਬਿਲਕੁਲ ਜੀ। ਹਾਂਜੀ, ਹੂੰ, ਅਗਲੇ ਦਾ ਨੁਕਸਾਨ ਹੋ ਜੇ ਨਾ ਜੀ। ਹਾਂ,
ਆਪਣੀ ਟ੍ਰੇਨਿੰਗ ਤੇ ਜਿੰਨਾ ਸਟਾਫ ਹੋਊਗਾ, ਉਹ ਕੋਈ ਤੁਹਾਨੂੰ ਫੋਨ ਕਰਕੇ ਨਾ ਕਹੂਗਾ ਬਈ ਮੈਥੋਂ ਬੱਕਰੀ ਲੈ ਲਾ, ਮੈਥੋਂ ਇਲਾਜ ਕਰਾ ਲਾ ਜਾਂ ਮੈਥੋਂ ਆਹ ਕਰਾ ਲਾ, ਮੈਥੋਂ ਕੋਈ ਵੀ ਨਹੀਂ ਤੁਹਾਨੂੰ ਕੁਛ ਕਹਿੰਦਾ। ਹੁਣ ਮੈਂ ਸਰਟੀਫਿਕੇਟ ਦਿੰਦਾ, ਹੁਣ ਮੈਂ ਪ੍ਰੋਜੈਕਟ ਫਾਈਲ ਬਣਾਉਣਾ, ਮੈਂ ਕਹਿ ਦੇਣਾ ਬਈ ਆਪਦੀ ਕੋਰਟ ਕਚਹਿਰੀ 'ਚ ਪਹਿਲਾਂ ਸੀਏ ਨੂੰ ਪੁੱਛੋ ਕਿੰਨੇ ਪੈਸੇ ਲੈਂਦਾ, ਜੇ ਮੇਰੇ ਨਾਲ ਘੱਟ 'ਚ ਬਣਾਉਂਦਾ ਉੱਥੋਂ ਤਿਆਰ ਕਰਵਾਓ, ਠੀਕ ਹੈ।
ਹਾਂਜੀ, ਠੀਕ ਹੈ ਜੀ, ਕਰਵਾ ਲਓ ਜੀ। ਹਾਂਜੀ,
ਮੈਂ ਜਿੰਨੇ ਪੈਸੇ ਲੈਣਾ, ਮੈਂ ਸਾਰਾ ਪਹਿਲਾਂ ਗੱਲ ਅਗਲੇ ਨੂੰ ਦੱਸ ਦਿੰਦਾ, ਠੀਕ ਹੈ।
ਠੀਕ ਹੈ ਜੀ, ਹਾਂਜੀ,
ਆਪਾਂ ਕਿਸੇ ਪਾਸੇ ਬਈ ਹਨੇਰਾ ਨਹੀਂ ਰੱਖਦੇ ਬੰਦੇ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ
ਬਈ ਹੁਣ ਇਹ ਦੱਸੋ ਕਿ ਜਿਹੜਾ ਤੁਹਾਡਾ ਕੈਂਪ ਚੱਲ ਰਿਹਾ ਸੀਗਾ ਜੀ, ਉਹ ਕਿੰਨਵਾਂ ਕੈਂਪ ਸੀਗਾ ਜੀ?
ਹਾਂਜੀ। ਇਹ ਪੰਜਵਾਂ ਆਪਣਾ ਜਿਹੜਾ 17 ਤੇ 18 ਨੂੰ ਹੋਇਆ ਜੀ ਤੇ ਮਾਰਚ ਨੂੰ, ਹੁਣ ਹੈਗਾ ਜਿਹੜਾ 11 ਤੇ 12 ਅਪ੍ਰੈਲ ਨੂੰ, ਜਿਹਦੀਆਂ 10-12 ਸੀਟਾਂ ਬਾਕੀ ਹੈਗੀਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਉਹ 'ਚ
ਤੁਹਾਨੂੰ ਅਸੀਂ ਬਾਈ ਦੱਸ ਦਈਏ ਕਿ 11 ਤੇ 12 ਸੀਟਾਂ ਹੀ ਜਿਹੜੀਆਂ ਬਾਈ ਕੋਲੇ ਬਚੀਆਂ ਨਾ ਜੀ, ਤੁਸੀਂ ਇਹ ਚੀਜ਼ ਦਾ ਲਾਹਾ ਲੈ ਸਕਦੇ ਹੋ। ਹੌਲੀ ਹੌਲੀ ਜਿਵੇਂ ਆਪਾਂ ਬਾਈ, ਜਿਵੇਂ ਸਭ ਤੋਂ ਪਹਿਲਾਂ ਆਪਾਂ ਕੰਮ ਨੂੰ ਜਿਵੇਂ ਖਿੱਚੀਏ ਆਪਾਂ, ਜਿਹਦਾ ਜਿਵੇਂ ਹੁਣ ਕੀ ਸੀਟਾਂ ਜਲਦੀ ਲੈ ਕੇ ਕੀ ਆ ਸਮੇਂ ਦੇ ਨਾਲ ਕਿੰਨੀਆਂ ਬਾਈ ਹੁਣ ਤੁਹਾਡੇ ਕੋਲ ਸੀਟਾਂ ਕਿੰਨੀਆਂ ਬੁੱਕ ਹੋ ਗਈਆਂ ਜੀ?
ਹਾਂਜੀ 10-12 ਰਹਿ ਗਈਆਂ ਵੀਰੇ, ਹਾਂ 20 ਤੋਂ 22 ਦੇ ਵਿੱਚ ਹੋਈਆਂ ਪਈਆਂ, ਮੰਨ ਲਓ 18 ਕੁ ਹੋਈਆਂ ਪਈਆਂ, 10-12 ਰਹਿ ਗਈਆਂ ਹੋਣਗੀਆਂ।
10-12 ਸੀਟਾਂ ਰਹਿ ਗਈਆਂ ਜੀ। ਹਾਂਜੀ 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 ਹਾਂਜੀ,
ਉਸ ਅੱਜ ਇੱਕ ਦੋ ਹਰੇ ਡੇਲੀ 2-3 ਬੁੱਕ ਹੋ ਜਾਂਦੀਆਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਹਾਂਜੀ
ਬਾਕੀ ਬਈ ਇਹਦਾ ਐਂ ਹੁੰਦਾ, ਕਈ ਹੁਣ ਭਰਾ ਕਹਿੰਦੇ 4500 ਬਾਹਲਾ ਫੀਸ ਹੈ, ਸਰਕਾਰੀ ਫ੍ਰੀ ਦੇ ਦਿੰਦੇ।
ਹਾਂਜੀ ਹਾਂਜੀ
ਵੀਰੇ ਸਾਡਾ ਇਹ ਤਜਰਬਾ, ਆਪਦੀ ਕਲਾ, ਅਸੀਂ ਸਾਰੇ ਗੁਰਮੰਤਰਾ ਦੱਸਣੇ ਆ ਹਨਾ, ਉੱਥੇ ਖਰਚਾ ਰਹਿਣ ਦਾ ਵੀ, ਰੋਟੀ ਪਾਣੀ ਦਾ ਵੀ, ਜਿਹੜਾ ਗੋਦ ਲੈਣ ਵਾਲਾ ਕੰਮ ਹੀ ਹੁੰਦਾ।
ਹਾਂਜੀ, ਤੇ ਬਾਅਦ ਚ ਵੀ ਦੱਸਣਾ ਬਾਈ ਹੈ ਨਾ ਜੀ। ਹਾਂਜੀ,
ਜਿੰਨਾ ਚਿਰ ਯਾਰ ਬੰਦਾ ਕਾਮਯਾਬ ਨਹੀਂ ਹੁੰਦਾ, ਅਸੀਂ ਖਹਿੜਾ ਨਹੀਂ ਛੱਡਦੇ।
ਠੀਕ ਹੈ ਜੀ, ਠੀਕ ਹੈ,
ਜੇ ਉਹ ਗਲਤੀ ਫੇਲ ਹੋਊਗਾ, ਪਹਿਲੀ ਗੱਲ ਫੇਲ ਹੁੰਦਾ ਨਹੀਂਗਾ, ਜੇ ਹੁਣ ਉਹ ਵਿੱਚ ਹੀ ਨਾ ਗਿਆ ਫੇਲ ਹੋਣਾ ਹੀ ਆ ਉਹਨੇ, ਠੀਕ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ।
ਠੀਕ ਹੈ ਜੀ, ਫਿਰ ਹੁਣ ਹਾਂਜੀ
ਪਰ ਉਹਨੂੰ ਗਾਈਡਲਾਈਨ, ਕਿਹੜੀ ਬਰੀਡ ਰੱਖੀਏ, ਕਿੰਨੀ ਉਮਰ ਦੇ ਲੱਗੀਏ, ਕਿੰਨੇ ਪੈਸਿਆਂ ਦੇ ਲੱਗੀਏ, ਕਿਵੇਂ ਸੈਟਅਪ ਕਰਨਾ, ਕਿਵੇਂ ਬਰੀਡਰ ਰੱਖਣਾ, ਕੀ ਪਾਉਣਾ ਕਰਨਾ, ਇਹ 'ਚ ਅਸੀਂ ਕੋਈ ਕਮੀ ਨਹੀਂ ਆਉਣ ਦਿੰਦੇ।
ਹਾਂਜੀ,
ਕੋਈ ਫਾਰਮੂਲੇ, ਇੱਕ ਮਸਾਲੇ ਦੇ ਪੁੱਛਣੇ, ਫੀਡ ਦਾ ਪੁੱਛਣਾ, ਸਾਰਾ A to Z ਸਾਡੇ ਬਈ ਆਪਦੇ ਨਿੱਜੀ ਤਜਰਬੇ ਆ।
ਠੀਕ ਹੈ ਜੀ।
ਕਿਹੜੀ ਰੁੱਤ 'ਚ, ਜਿਵੇਂ ਹੁਣ ਗਰਮੀਆਂ ਦੀ ਰੁੱਤ ਆ ਗਈ, ਕੀ ਮੁਸ਼ਕਲਾਂ ਆਉਣਗੀਆਂ, ਠੰਡ 'ਚ ਕੀ ਆਈਆਂ। ਹੁਣ ਬਈ ਮੇਮਣੇ ਬਹੁਤ ਮਾਰ ਲਏ, ਦੇਸੀ ਬੱਕਰੀ ਦਾ ਮੇਮਣਾ ਹੀ ਬਈ 5-6 ਹਜ਼ਾਰ ਦਾ ਹੁੰਦਾ ਤੇ 4500 ਰੁਪਿਆ ਬਈ ਲਾ ਦਿਓਗੇ ਟ੍ਰੇਨਿੰਗ ਤੇ, ਕੋਈ ਦੁਖਦਾ ਨਹੀਂ ਤੁਹਾਨੂੰ।
5-6 ਹਜ਼ਾਰ ਦਾ ਹੁੰਦਾ। ਹਾਂਜੀ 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 ਹਾਂਜੀ।
ਹਾਂਜੀ
ਤੁਹਾਨੂੰ ਬਾਈ ਦਰਸ਼ਕ ਵੀਰੋ ਇੱਕ ਦੱਸ ਦਈਏ ਠੱਗੀ ਵਾਲਾ ਕੰਮ ਉੱਥੇ ਹੁੰਦਾ ਹੈ ਕਿ ਜਿੱਥੇ ਬਾਈ ਦਾ ਕੋਈ ਨਾਮ ਨੂਮ ਨਾ ਹੋਵੇ, ਹਨਾ ਜੀ।
ਹਾਂਜੀ ਹਾਂਜੀ।
ਬਾਈ ਦਾ ਐਡਾ ਵੱਡਾ ਕੀ ਨਾਮ ਆ ਯਾਰ, ਹਨਾ ਜਿਹੜੀ।
ਬਈ ਆਪਦਾ ਚੈਨਲ ਬਣਿਆ ਬਈ ਆਪਣਾ, ਲੋਕ ਬਿਨਾਂ ਬੱਕਰੀਆਂ ਤੋਂ ਵੀ ਬਈ ਬੜਾ ਮੋਹ ਪਿਆਰ ਕਰਦੇ ਹਨਾ।
ਹਾਂ ਹਾਂ, ਕਰਦੇ ਆ ਜੀ। ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਮਾੜਾ ਮੋਟਾ ਹਨਾ 2-4 ਹਜ਼ਾਰ ਰੁਪਏ ਪਿੱਛੇ, ਮੈਂ ਤਾਂ ਬਈ ਜਾਨਵਰ ਦਿੰਦਾ ਵੀ ਬਹੁਤ ਡਰਦਾ, ਪੂਰਾ ਖੜਕਾ ਕੇ ਜਾਨਵਰ ਦੇਈਦਾ।
ਹਾਂਜੀ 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 ਹਾਂਜੀ।
ਕਈ ਵਾਰੀ ਕੋਈ ਮਾੜਾ ਮੋਟਾ ਅਗਲੇ ਨੂੰ ਨਹੀਂ ਫਿੱਟ ਆਉਂਦਾ, ਅਗਲੇ ਨੂੰ ਕਹੇ ਬਈ ਘਰੇ ਛੱਡ ਜਾ, ਪੈਸੇ ਆਪਦੇ ਉਹਨੇ ਲੈ ਜਾ।
ਠੀਕ ਹੈ ਜੀ।
ਆਪਾਂ ਤਾਂ ਬਦਨਾਮੀ ਤੋਂ, ਬੇਇੱਜ਼ਤੀ ਤੋਂ ਬਹੁਤ ਡਰਦੇ ਆਂ, ਤੇ ਮਹਾਰਾਜ ਆਪਾਂ ਤੋਂ ਬਈ ਕਰਾ ਵੀ ਨਾ।
ਡਰਦੇ ਆ, ਠੀਕ ਹੈ।
ਚਲੋ ਜੇ ਊਂ ਕਿਤੇ ਭੁੱਲ ਚੁੱਕ ਚ ਹੋਈ ਜਾਂਦੀ ਕਿਸੇ ਤੋਂ, ਉਹਦਾ ਆਪਾਂ ਬਾਅਦ ਚ ਵੀ ਬਈ ਮਾਫੀ ਮੰਗਦੇ ਹਾਂ ਅਗਲੇ ਤੋਂ, ਪਰ ਬਹੁਤ ਕੋਸ਼ਿਸ਼ ਕਰੀਦੀ ਕਿ ਨਾ ਹੇਰਾ ਫੇਰੀ ਮਹਾਰਾਜ ਬਚਾ ਕੇ ਰੱਖੇ, ਆਪਣੇ ਦਿਲ 'ਚ ਨਹੀਂ ਆਪਾਂ ਬਈ ਬੇਈਮਾਨੀ ਰੱਖ ਕੇ ਚੱਲਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬਈ ਜਿਹੜਾ ਹੁਣ ਇਹਨਾਂ ਦੀ ਆਪਾਂ ਗੱਲ ਆਉਣੇ ਆ ਫੀਸ ਤੇ, ਹਨਾ ਜੀ, ਜਿਹੜੀ ਫੀਸ ਹੈ ਤੇ ਉਹ ਰਜਿਸਟ੍ਰੇਸ਼ਨ ਵੇਲੇ ਕਿੰਨੀ ਉਹਨਾਂ ਤੁਹਾਨੂੰ ਜਮ੍ਹਾਂ ਕਰਵਾਉਣੀ ਹੈ ਜੀ?
ਹਾਂਜੀ ਹਾਂਜੀ। ਪਹਿਲਾਂ ਵੀਰੇ 1500 ਤੇ ਆਧਾਰ ਕਾਰਡ ਭੇਜਣਾ ਤੁਸੀਂ, ਉਹਦਾ ਸਕਰੀਨਸ਼ਾਟ ਭੇਜਣਾ, ਤੁਹਾਡੀ ਸੀਟ ਬੁੱਕ ਹੋ ਜਾਊਗੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਹ ਮਹੀਨੇ 'ਚ ਸੀਟਾਂ ਪੂਰੀਆਂ ਹੋਊਗੀਆਂ, ਤੁਸੀਂ ਅਗਲੇ ਮਹੀਨੇ 'ਚ ਆ ਸਕਦੇ ਹੋ। ਹੁਣ ਥੋੜ੍ਹਾ ਜਿਹਾ ਗਾਂਹ ਵਾਢੀ ਦਾ ਕੰਮ ਆ ਜਾਊਗਾ ਆਹ ਹੁਣ।
ਤੇ ਇੱਕ ਬਾਈ ਥੋੜ੍ਹੀ ਜਿਹੀ ਤੁਹਾਡੀ ਗੱਲ ਰੋਕਦੇ ਹਾਂ ਜੀ।
ਹਾਂਜੀ
ਕਈ ਵਾਰੀ ਜਿਵੇਂ ਐਵੇਂ ਹੁੰਦਾ ਕਿ ਜਿਹੜੀ ਹੁਣ ਆਪਾਂ ਨੂੰ ਕੰਮ ਧੰਦਾ ਪੈ ਜਾਂਦਾ ਪਿੰਡਾਂ ਦੇ ਵਿੱਚ ਨਾ, ਜਾਂ ਕੋਈ ਮਰਗ ਸ਼ਮਰਗ ਜਾਂ ਕੋਈ ਜੋ ਵੀ ਬਣਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਹੁਣ ਕਿਸੇ ਨੇ ਤੁਹਾਨੂੰ 1500 ਰੁਪਈਆ ਫੀਸ ਦੇਤੀ ਜੀ ਤੇ ਆਪਦੇ ਐਡਮਿਸ਼ਨ ਕਰਵਾ ਲਈ ਹੈ ਨਾ ਜੀ, ਤੇ ਜੇ ਉਹਨਾਂ ਕੋਈ ਦਿੱਕਤ ਆ ਗਈ, ਕੋਈ ਅੱਗੇ ਪਿੱਛੇ ਹੋ ਜਾਂਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਕਰਦੇ ਆ ਜੀ, ਇੱਕ ਦੋ ਬੰਦੇ ਹਰੇਕ ਵਾਰੀ ਐਮਰਜੈਂਸੀ 'ਚ ਫਸ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ 1500 ਵੀ ਬਈ ਤਾਂ ਰੱਖਿਆ, ਤੁਹਾਨੂੰ ਮੈਂ ਥੋੜ੍ਹੀ ਕਹਾਣੀ ਦੱਸ ਦਿੰਦਾ।
ਹਾਂਜੀ ਹਾਂਜੀ।
ਜਿਵੇਂ 30 ਸੀਟਾਂ ਹੋਈਆਂ, ਹੁਣ ਫੋਨ ਆ ਗਏ, ਹਰੇਕ ਨੂੰ ਅਸੀਂ ਕਹਤਾ ਬਈ ਇੰਨੀ ਇੰਨੀ ਫੀਸ ਹੈ ਤੇ ਇੰਨੇ 11-12 ਨੂੰ ਆ ਜਾਓ ਜੇ।
ਠੀਕ ਹੈ ਜੀ।
ਹਰੇਕ ਬੰਦਾ ਆਖੂ ਬਈ ਆਵਾਂਗੇ, ਹਨਾ।
ਠੀਕ ਹੈ ਜੀ।
ਹੁਣ 100-200 ਬੰਦੇ ਨੇ ਕਹਤਾ ਆਵਾਂਗੇ, ਹੁਣ ਉਦਣ ਐ ਨਹੀਂ ਪਤਾ 200 ਦਾ 200 ਹੀ ਆ ਜੇ, ਐ ਨਾ ਪਤਾ ਹੁਣ 30 ਵੀ ਨਾ ਪੂਰੇ ਹੁਣ 10 ਆ ਜਾਣ।
ਆਵਾਂਗੇ ਜੀ। ਹਾਂਜੀ। 30 ਵੀ ਨਾ ਹੋਣ। ਹਾਂਜੀ।
ਸਾਡਾ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ ਬੰਦਿਆਂ ਦਾ, ਮੇਰੀ ਉੱਥੇ ਇਹ ਕੋਸ਼ਿਸ਼ ਹੁੰਦੀ ਹੈ ਯਾਰ ਬੰਦਾ ਰਿਸ਼ਤੇਦਾਰ ਵਾਂਗੂ ਆਉਂਦਾ ਉੱਥੇ ਪ੍ਰਾਹੁਣਾ ਬਣ ਕੇ, ਠੀਕ ਹੈ, ਆਪਾਂ ਉਹਦੀ ਪੂਰੀ ਸੇਵਾ ਕਰਨੀ ਹੈ ਪੂਰਾ, ਨਾ ਤਾਂ ਬਈ ਜਿਹੜਾ ਰੋਟੀ ਪਾਣੀ ਵੇਸਟ ਜਾਵੇ, ਉਹ ਆਪਾਂ ਚੀਜ਼ ਦੇ ਸਖਤ ਖਿਲਾਫ ਆ, ਹਨਾ, ਤੇ ਨਾ ਹੀ ਘਟੇ, ਪੂਰਾ ਰੱਜਵਾਂ ਖਾ ਪੀ ਕੇ ਬੰਦਾ ਖੁਸ਼ ਹੋ ਕੇ ਜਾਵੇ।
ਆਉਂਦਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਜਿਹਦਾ 1500 ਰੁਪਏ ਇਹਦਾ ਸਾਨੂੰ ਪਤਾ ਇਹ ਬੰਦਾ ਟ੍ਰੇਨਿੰਗ ਲੈ ਕੇ ਹੀ ਜਾਊਗਾ, ਉਹਨੂੰ ਆਪਾਂ ਬਈ 2 ਮਹੀਨਿਆਂ ਤੱਕ ਉਹਨੂੰ ਕਹਿ ਦਿੰਦੇ ਜੇ ਤੈਨੂੰ ਕੋਈ ਐਮਰਜੈਂਸੀ ਹੈਗੀ ਆ ਬਈ ਅਗਲੀ ਟ੍ਰੇਨਿੰਗ ਆ ਜੀ, ਅਗਲੀ ਤੋਂ ਅਗਲੀ ਆ ਜੀ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਪਰ ਉਹ ਬੰਦਾ ਚਲੋ ਇਹ ਸਿਸਟਮ ਹੁੰਦਾ ਤਾਂ 1500 ਭਰਾਉਣੇ ਆ, ਕੋਈ ਐ ਨਹੀਂਗਾ ਆਪਾਂ ਬਈ ਥੋੜਾ
ਇਹ ਜਿਹੜਾ ਟ੍ਰੇਨਿੰਗ ਦੇ ਵਿੱਚ ਆ ਬਈ, ਠੀਕ ਹੈ, ਸਹੀ ਹੈ ਗੱਲ ਬਈ। ਇਹਦਾ ਆਪਾਂ ਨੂੰ ਯਾਰ 1500 ਕੋਈ ਵੀ ਹੈ ਨਾ, ਇਹ ਆਪਣੀ ਗੱਲ ਨਹੀਂ ਕਿ ਕਈ ਐਵੇਂ ਕਰਦੇ ਕਿ ਐਵੇਂ ਲਿਖਵਾਉਂਦੇ ਜੀ, ਠੀਕ ਹੈ ਅਸੀਂ ਆਵਾਂਗੇ, ਬਾਅਦ ਚ ਉਹਨਾਂ ਨੂੰ ਐਵੇਂ ਨਹੀਂ ਪਤਾ ਹੁੰਦਾ ਅਸੀਂ ਜਾਣਾ ਕਿ ਨਹੀਂ ਜਾਣਾ, ਹੈ ਨਾ ਜੀ।
ਹਾਂ, ਬਾਕੀ ਲੋਕ ਬਈ ਡਰਦੇ ਆ ਕਈ ਵਾਰੀ ਫਰਾਡ ਹੋਣ ਤੋਂ ਬਈ 1500 ਹਨਾ ਪਵਾ ਕੇ ਕੋਈ ਊਂ ਹੀ ਨਾ ਹੋਵੇ। ਆਪਣਾ ਵੀਰੇ ਸਾਰੀ ਲੋਕੇਸ਼ਨ ਆਪਣੇ ਚੈਨਲ ਤੇ, ਤੁਹਾਡੇ ਚੈਨਲ ਤੇ ਤੁਸੀਂ ਵੀ ਦੇਖਿਆ ਆਪਣਾ ਨਾ ਸਾਰਾ ਦੇਖਿਆ, ਉਹ ਕੰਮ ਹੀ ਨਹੀਂ ਕੋਈ।
ਹਾਂਜੀ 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 ਹਾਂਜੀ।
ਤੇ ਬਾਕੀ ਆਪਣੇ ਬਈ ਫਾਰਮ ਤੇ ਆ ਕੇ ਐਤਵਾਰ ਨੂੰ ਭਲਾਈਆਂ ਨੇ ਮੰਡੀ ਲੱਗਦੀ, ਉੱਥੇ ਆ ਕੇ ਆਪਾਂ ਨੂੰ ਬਈ 1500 ਰੁਪਏ ਜਮ੍ਹਾਂ ਕਰਾ ਸਕਦਾ, ਕੋਈ ਲੋੜ ਨਹੀਂ ਆਨਲਾਈਨ ਪਾਉਣ ਦੀ ਵੀ, ਜਿਹੜਾ ਦੂਰ ਵਾਲਾ ਉਹ ਪਾ ਸਕਦਾ।
ਮਿਲ ਸਕਦੇ ਆ ਜੀ, ਹਾਂ। ਠੀਕ ਹੈ ਜੀ। ਜਿਹੜਾ ਤੁਹਾਡਾ ਇਹ ਬਾਈ ਦਾ ਚੈਨਲ ਆ, ਤੁਸੀਂ ਜਾਣ ਪਛਾਣ ਤੇ ਮੁਹਤਾਜ ਹੀ ਹੋ ਨਾ ਬਾਈ। ਤੁਹਾਡਾ ਚੈਨਲ ਬਰਾੜ ਬਠਿੰਡੇ ਵਾਲੇ ਨਾਂ ਤੇ ਬਾਈ ਦਾ ਚੈਨਲ ਆ ਨਾ ਜੀ।
ਹਾਂਜੀ, ਇਹ ਵੀ ਬਈ ਲੋਕਾਂ ਦਾ ਮੋਹ ਪਿਆਰ ਆ ਇੱਕ ਦੇਸੀ ਜਿਹੇ ਬੰਦੇ ਨੂੰ ਹਨਾ।
ਹਾਂਜੀ
ਹੁਣ ਵੀ ਆਪਣੇ ਮੰਨ ਲਓ ਕੋਈ ਏਡਾ ਲੀੜਾ ਲੱਤਾ ਨਹੀਂ, 1.25 ਲੱਖ ਤੋਂ ਬੰਦਾ ਵੱਧ ਜੁੜਿਆ ਆਪਣੇ ਚੈਨਲ ਨਾਲ ਹਨਾ।
ਹਾਂਜੀ। ਠੀਕ ਹੈ ਜੀ।
ਤੇ ਕੋਈ ਆਪਾਂ ਫੇਕ ਨਹੀਂ ਲਏ, ਕੋਈ ਆਪਾਂ ਕਿਤੇ ਗਲਤ ਵੀਡੀਓ ਨਹੀਂ ਜਿਵੇਂ ਅੱਜ ਕੱਲ੍ਹ ਚੱਲਦਾ ਹਨਾ, ਜਮਾਂ ਜਾਣਕਾਰੀ ਵਾਲੀਆਂ ਆਪਣੇ ਜੱਟ ਜ਼ਿਮੀਂਦਾਰਾਂ ਦੀਆਂ ਖੇਤੀ ਪਸ਼ੂ ਪਾਲਣ ਦੀਆਂ ਪਾ ਕੇ ਵਧੀਆ ਨਾਮ ਬਣਿਆ ਬਈ ਮਹਾਰਾਜ ਨੇ ਬਣਾਇਆ।
ਠੀਕ ਚੱਲਦਾ ਜੀ। ਹਾਂਜੀ ਹਾਂਜੀ ਹਾਂਜੀ। ਨਾ ਬਣਿਆ ਜੀ। ਠੀਕ ਹੈ ਜੀ।
ਹਾਂਜੀ
ਹੁਣ ਬਾਈ ਆਪਾਂ ਵੀਡੀਓ the and ਕਰੀਏ ਨਾ ਜੀ, ਤੇ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਹੈ ਤੇ ਤੁਸੀਂ ਦੱਸੋਗੇ ਕਿ ਆਪਾਂ ਸਕਰੀਨ ਦੇ ਉੱਪਰ ਲਾ ਦਈਏ ਜੀ?
ਹਾਂਜੀ ਹਾਂਜੀ। ਸਕਰੀਨ ਤੇ ਵੀ ਲਾ ਦਿਓ ਜੀ, 90563 38435, ਇਹਤੇ ਤੁਸੀਂ ਕਾਲ ਕਰ ਸਕਦੇ ਹੋ।
ਤੇ ਜੇ ਕਿਹੜੀ ਕਾਲ ਨਹੀਂ ਅਟੈਂਡ ਹੁੰਦੀ, ਤੁਸੀਂ WhatsApp message ਛੱਡ ਦਿਓ ਜਿਹੜੀ ਵੀ ਤੁਸੀਂ ਜਾਣਕਾਰੀ ਲੈਣੀ ਹੈ। ਬਾਕੀ ਤੁਹਾਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਹੈਗੀ ਹੈ ਬੱਕਰੀਆਂ ਤੇ, ਤੁਸੀਂ ਕਦੋਂ ਵੀ ਭਰਾ ਨੂੰ ਯਾਦ ਕਰ ਸਕਦੇ ਹੋ।
ਠੀਕ ਹੈ ਜੀ,
ਟ੍ਰੇਨਿੰਗ ਦਾ ਵੀ ਕੋਈ ਆਪਾਂ ਨੂੰ ਆਏ ਨਹੀਂਗਾ ਵੀ ਜਿਹੜਾ ਟ੍ਰੇਨਿੰਗ ਲੈ ਕੇ ਜਾਊ ਉਹਨੂੰ ਹੀ ਦੱਸਣਾ ਆਪਾਂ।
ਦੱਸਣਾ ਜੀ।
ਹਾਂਜੀ
ਠੀਕ ਹੈ ਜੀ। ਇਹ ਜਿਹੜੀ ਬਈ ਇਹ ਆਪਣਾ ਨਵਾਂ ਜਿਹੜਾ ਕੈਂਪ ਸ਼ੁਰੂ ਹੋਣਾ, ਉਹ 11 ਤੇ 12 ਅਪ੍ਰੈਲ ਦਾ ਹੋਣਾ ਜੀ, ਹਨਾ ਜੀ? ਕਿਉਂ ਬਈ, ਸਹੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
11 ਤੇ 12 ਅਪ੍ਰੈਲ 2024 ਨੂੰ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਬਾਈ ਜੀ ਹੋਰ ਕੋਈ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ ਜੀ?
ਬਸ ਵੀਰੇ ਇਹੀ ਹੈ। ਤੇ ਇੱਕ ਬਈ ਥੋੜੀ ਹੋਰ ਦੱਸ ਦੇਣਾ, ਜਿਹੜਾ ਆਪਣਾ ਸਰਟੀਫਿਕੇਟ ਹੈ, ਇਹ ਕੋਈ ਵੀ ਕਿੱਥੋਂ ਦਾ ਵੀ ਟ੍ਰੇਨਿੰਗ ਹਰਿਆਣਾ, ਰਾਜਸਥਾਨ, ਆਲ ਇੰਡੀਆ ਦਾ ਆ ਕੇ ਟ੍ਰੇਨਿੰਗ ਲੈ ਸਕਦਾ।
ਹਾਂਜੀ, ਠੀਕ ਹੈ ਜੀ,
ਆਪਣਾ ਸੈਂਟਰ ਗਵਰਨਮੈਂਟ ਤੋਂ ਅਪਰੂਵਡ ਆ, ਸਾਰੀਆਂ ਸਟੇਟਾਂ 'ਚ ਚੱਲਦਾ ਤੇ ਸਰਟੀਫਿਕੇਟ ਦੀ ਪੂਰੀ ਜ਼ਿੰਮੇਵਾਰੀ ਹੋਊਗੀ ਬਈ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਵੀਡੀਓ ਐਂਡ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਕੋਈ ਵੀ ਸੂਬੇ ਦਾ ਬੰਦਾ ਇਹ ਆ ਕੇ ਟ੍ਰੇਨਿੰਗ ਲੈ ਸਕਦਾ ਹੈ, ਤੇ ਰਹਿਣ ਕਰਨ ਦਾ ਬਾਈ ਹੈਗਾ ਨਾ ਸਾਰਾ ਇੰਤਜ਼ਾਮ ਵਧੀਆ ਜੀ?
ਹਾਂ, ਸਾਰਾ ਰਹਿਣ ਦਾ ਵਧੀਆ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ ਵਧੀਆ ਪ੍ਰਬੰਧ ਹੁੰਦਾ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਬਈ, ਵਿਆਹ ਵਾਲਾ ਮਾਹੌਲ ਹੁੰਦਾ ਟ੍ਰੇਨਿੰਗ ਤੇ।
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਓਕੇ ਜੀ, ਠੀਕ ਹੈ ਬਾਈ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।